ਜੀ, ਕੱਲ ਮੰਡੀ ਗੋਬਿੰਦਗੜ੍ਹ ਚੌੜਾ ਬਾਜ਼ਾਰ ਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ। ਅ, ਇੱਕ ਵਿਅਕਤੀ ਜਿਸ ਦਾ ਨਾਮ ਭਾਰਤ ਭੂਸ਼ਣ ਆਸ਼ੀ ਆਸ਼ੂ ਅ, ਭਾਰਤ ਭੂਸ਼ਣ ਜੋਸ਼ੀ ਹੈ, ਉਹ ਆਪਣੇ ਜਿਹੜੇ ਦੋ ਸਾਥੀਆਂ ਦੇ ਨਾਲ ਅ, ਉੱਥੇ ਚੌੜਾ ਬਾਜ਼ਾਰ ਪਹੁੰਚਿਆ ਕਾਈਨੈਟਿਕ ਸਕੂਟੀ ਤੇ, ਤੇ ਅ, ਇਹ ਦੋ ਭਰਾ ਨੇ ਸੰਦੀਪ ਸਿੰਘ ਅਤੇ ਅ, ਰਮਨਦੀਪ ਸਿੰਘ, ਇਹਨਾਂ ਦਾ ਇਹਨਾਂ ਦੇ ਉੱਤੇ ਉਸਨੇ ਫਾਇਰਿੰਗ ਕੀਤੀ। ਤੇ ਅ, ਜੇ ਸੰਦੀਪ ਜਿਹੜਾ ਇਸ ਕੇਸ ਦਾ ਐਕਚੁਅਲੀ ਪਿਛੋਕੜ ਹੈ, ਉਹ ਇਹ ਹੈ ਕਿ ਇਹਨਾਂ ਦਾ ਆਪਸ ਦੇ ਵਿੱਚ ਪੈਸੇ ਦਾ ਵੀਹ ਹਜ਼ਾਰ ਦਾ ਅ, ਲੈਣ ਦੇਣ ਸੀਗਾ ਤੇ ਪਹਿਲਾਂ ਵੀ ਅ, ਇਹ ਇਸ ਮੁੱਦੇ ਨੂੰ ਲੈ ਕੇ ਮਿਲੇ ਸੀਗੇ, ਲੇਕਿਨ ਕੱਲ ਉਹਨੇ ਉੱਥੇ ਫਾਇਰਿੰਗ ਕੀਤੀ। ਫਾਇਰਿੰਗ ਦੇ ਇਨਸੀਡੈਂਟ ਤੋਂ ਬਾਅਦ ਪੁਲਿਸ ਨੂੰ ਜਦੋਂ ਇਨਫੋਰਮੇਸ਼ਨ ਆਈ ਤਾਂ ਅ, ਜਿਹੜੀ ਡੀਐਸਪੀ ਡੀ ਤੇ ਡੀਐਸਪੀ ਅਮਲੋਹ ਦੀ ਜਿਹੜੀਆਂ ਟੀਮਸ ਸੀਗੀਆਂ, ਮੌਕੇ ਤੇ ਪਹੁੰਚੀਆਂ। ਅ, ਵਾਰਦਾਤ ਦੇ ਇੱਕ ਘੰਟੇ ਦੇ ਅੰਦਰ ਅੰਦਰ ਵਾਰਦਾਤ ਟ੍ਰੇਸ ਕੀਤੀ ਗਈ ਤੇ ਜਿਹੜਾ ਪ੍ਰਾਈਮ ਅਕਿਊਜ਼ਡ ਹੈ, ਜਿਸਨੇ ਗੋਲੀ ਚਲਾਈ ਸੀ, ਭਾਰਤ ਭੂਸ਼ਣ ਜੋਸ਼ੀ, ਸਮੇਤ ਵੈਪਨ ਅਰੈਸਟ ਕੀਤਾ ਗਿਆ। ਜਿਹੜੇ ਬਾਕੀ ਦੋ ਅ, ਉਸਦੇ ਸਾਥੀ ਭੱਜੇ ਹੋਏ ਨੇ, ਉਹਨਾਂ ਨੂੰ ਜਲਦੀ ਫੜਿਆ ਜਾਏਗਾ। ਨਾਲ ਹੀ ਮੈਂ ਦੱਸਣਾ ਚਾਹੂੰਗੀ ਕਿ ਅ, ਜੋ ਜਿਹੜਾ ਇੱਥੇ ਵੈਪਨ ਯੂਜ਼ ਹੋਇਆ ਹੈ, ਇਹਨੂੰ ਇਹਦੀ ਵੀ ਬੈਕਵਰਡ ਲਿੰਕ ਦੇ ਵਿੱਚ ਡੂੰਘਾਈ ਦੇ ਵਿੱਚ ਤਫਤੀਸ਼ ਕੀਤੀ ਜਾਏਗੀ ਤੇ ਉਹਨਾਂ ਨੂੰ ਵੀ ਅ, ਨਾਮਜ਼ਦ ਕਰਕੇ ਅਰੈਸਟ ਕੀਤਾ ਜਾਏਗਾ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਤੇ?
ਅ, ਇਹਨਾਂ ਦੀ ਜਿਹੜੇ ਅਕਿਊਜ਼ਡ ਨੇ ਤੇ ਜਿਹੜੇ ਮਦਈ ਨੇ ਜੀ, ਉਹਨਾਂ ਦੀ ਪੂਰੀ ਕ੍ਰਿਮੀਨਲ ਹਿਸਟਰੀ ਚੈੱਕ ਕੀਤੀ ਜਾ ਰਹੀ ਹੈ। ਇਸ ਕੇਸ ਦੇ ਵਿੱਚ ਜਿਹੜੇ ਜਿਨ੍ਹਾਂ ਤੇ ਫਾਇਰਿੰਗ ਹੋਈ ਹੈ, ਉਹਨਾਂ ਤੇ ਕੁਝ ਪਰਚੇ ਪਹਿਲਾਂ ਦਰਜ ਨੇ, ਜਿਹੜੇ ਕਿ ਇਸ ਕੇਸ ਦੇ ਵਿੱਚ ਮਦਈ ਨੇ, ਤੇ ਜਿਹੜਾ ਅਕਿਊਜ਼ਡ ਹੈ ਤੇ ਜਿਹੜੇ ਉਹਦੇ ਸਾਥੀ ਨੇ, ਉਹਨਾਂ ਦੀ ਜਿਹੜੀ ਪੂਰੀ ਕ੍ਰਿਮੀਨਲ ਹਿਸਟਰੀ ਹੈ, ਉਹਦੇ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ।
ਵੈਪਨ ਜਿਹੜਾ ਰਿਕਵਰ ਹੋਇਆ ਜੀ, ਉਹਦਾ ਲਾਇਸੈਂਸ ਹੀ ਸੀ ਜਾਂ ਵਿਦਆਊਟ?
ਨਹੀਂ ਜੀ, ਇਲਿਸਿਟ ਵੈਪਨ ਹੈ ਉਹ। ਤਾਂ ਹੀ ਇਹਦੇ ਵਿੱਚ ਆਰਮਜ਼ ਐਕਟ ਦਾ ਵੀ ਅ, ਵਾਧਾ ਜੁਰਮ ਕੀਤਾ ਗਿਆ।
ਗੋਲੀ ਲੱਗੀ ਤਾਂ ਨਹੀਂ ਹੈ ਉਸਦੇ?
ਨਹੀਂ ਜੀ, ਫੋਰਚੂਨੇਟਲੀ ਉਹਨਾਂ ਨੂੰ ਕੋਈ ਗੋਲੀ ਨਹੀਂ ਲੱਗੀ।
ਕੀ ਕੁਛ ਰਿਕਵਰੀ ਕੀਤੀ ਗਈ ਹੈ?
ਇਸ ਕੇਸ ਦੇ ਵਿੱਚ ਇੱਕ ਬੱਤੀ ਬੋਰ ਪਿਸਤੌਲ ਜੀ, ਸੱਤ ਜ਼ਿੰਦਾ ਕਾਰਤੂਸ ਤੇ ਅ, ਇੱਕ ਖਾਲੀ ਖੋਲ ਸੀ।